ਅੰਦਰ ਤੁਸੀਂ ਮਿਲੇ ਹੋ ਥਾਪਰ ਸਾਹਿਬ ਨੂੰ, ਕੀ ਕੰਡੀਸ਼ਨ ਕਹਿ ਰਹੇ ਨੇ ਇਸ ਸਮੇਂ?
ਕੰਡੀਸ਼ਨ ਨਾਜ਼ੁਕ ਹੈ ਔਰ ਮੈਨੂੰ ਲੱਗਦਾ ਵੀ ਛੁੱਟੀ ਮਿਲਣ ਤੋਂ ਬਾਅਦ ਵੀ ਨਾਜ਼ੁਕ ਰਹੇਗੀ, ਕਿਉਂਕਿ ਬਹੁਤ ਹੀ ਇੰਜਰੀਜ਼ ਹੋ ਚੁੱਕੀਆਂ, ਕਈ ਆਪਰੇਸ਼ਨ ਚੱਲ ਰਹੇ ਉਹਨਾਂ ਦੇ ਮਾਈਨਰ, ਇੱਕ ਹੋਰ ਹੋਣਾ ਹਲੇ। ਗੁਰੂਆਂ ਨੇ ਕਿਹਾ ਸੀਗਾ, ਚਿੜੀਆਂ ਨਾਲ ਬਾਜ ਲੜਾਵਾਂ ਤਦ ਗੋਬਿੰਦ ਸਿੰਘ ਨਾਂ ਲੜਾਵਾਂ ਕਹਾਵਾਂ। ਇਹ ਨਾ ਚਿੜੀਆਂ 'ਚ ਆਏ, ਨਾ ਬਾਜ਼ਾਂ 'ਚ ਆਏ, ਇਹ ਚਮਗਾਦੜ ਬਣ ਕੇ ਚਿੰਬੜ ਗਏ। ਉਹ ਤਾਂ ਨਸ਼ੇੜੀ ਆ, ਨਿਹੰਗ ਵਿਹਲੇ ਆ, ਰੋਟੀ ਜਾਂ ਬਾਹਰ ਮਿਲਦੀ ਸੀ, ਅੰਦਰ ਜੇਲ੍ਹ 'ਚ ਮਿਲ ਜੇਗੀ। ਗ੍ਰਿਫਤਾਰ ਕਰਨ ਨੂੰ ਕਿਹੜੇ ਬਹੁਤ ਤੋਪ ਮਾਰਤੀ ਹੈ। ਔਰ ਮੈਂ ਸਮਝਦਾ ਕਿ ਇਹ ਨਹੀਂ ਹੋਣਾ ਚਾਹੀਦਾ ਪੰਜਾਬ ਦੇ ਵਿੱਚ, ਹਿੰਦੂਆਂ ਨਾਲ ਗਲਤ ਹੋ ਰਿਹਾ। ਇਹ ਤਾਂ ਬੰਦੇ ਫੜ ਲਏ ਗਏ, ਹੁਣ ਇਹਨਾਂ ਨੂੰ ਚਾਹੀਦਾ ਸੀਗਾ ਕਿ FIR ਜਿਹੜੀ ਹੈਗੀ ਗਨਮੈਨ ਤੇ ਵੀ ਦੇਣ, 120 ਵਿੱਚ ਲੈਣ ਉਹਨੂੰ।
ਕਿਤੇ ਨਾ ਕਿਤੇ ਲੱਗਦਾ ਵੀ ਗਨਮੈਨ ਨੂੰ ਵੀ ਦੇਖਣਾ ਚਾਹੀਦਾ ਸੀ ਕਿ ਉਹਨਾਂ ਦੇ ਉੱਪਰ ਅਟੈਕ ਹੋਇਆ।
ਗਨਮੈਨ ਨਾਮ ਦਾ ਸੀਗਾ ਔਰ ਰਲਿਆ ਹੋਇਆ ਸੀ ਉਹਨਾਂ ਨਾਲ, ਠੀਕ ਹੈ, ਉਹਨੇ ਮਿਲ ਕੇ ਮਰਵਾਇਆ ਔਰ ਬਾਅਦ 'ਚ ਉਹਨਾਂ ਨੂੰ ਭੱਜਣ 'ਚ ਮਦਦ ਕੀਤੀ। ਗਨਮੈਨ ਦੀ ਕੋਈ ਟ੍ਰੇਨਿੰਗ ਨਹੀਂ ਸੀ, ਬਿਲਕੁਲ ਟ੍ਰੇਨਿੰਗ ਲੈਸ ਸੀਗਾ ਔਰ ਅਗਰ ਟ੍ਰੇਨਿੰਗ ਹੁੰਦੀ ਤਾਂ ਉਹ ਕਾਬਲ ਆਪਣੀ ਸੁਰੱਖਿਆ ਕਰਦਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ The Chirag News channel ਤੇ ਮੈਂ ਹਾਂ ਤੁਹਾਡੇ ਨਾਲ ਦੋਸਤ ਮਿਲਨ ਸਿੰਘ। ਇਸ ਸਮੇਂ ਫਿਰ ਤੋਂ DMC ਵਿੱਚ ਮੌਜੂਦ ਹਾਂ, ਜਿੱਥੇ ਕਿ ਤੁਹਾਨੂੰ ਪਤਾ ਹੋਏਗਾ ਦੋਸਤੋ, ਫਿਰ ਤੋਂ ਜਿਹੜਾ ਕਿ ਸ਼ਿਵ ਸੈਨਾ ਦੇ ਆਗੂ ਜਿਹੜੇ ਸੰਦੀਪਥਾਪਰ ਜੀ ਉੱਤੇ ਜਿਹੜਾ ਕਿ ਇੱਕ ਜਾਨਲੇਵਾ ਜਿਹਨੂੰ ਕਹਿ ਸਕਦੇ ਹਾਂ ਹਮਲਾ ਹੋਇਆ ਸੀ। ਮੋਹਾਲੀਤੋਂ ਅਮਿਤਸ਼ਰਮਾ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਅਮਿਤਸ਼ਰਮਾ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਕਿ ਬੜੀ ਮੰਦਭਾਗੀ ਘਟਨਾ ਕਿ ਇੱਕ ਥਾਪਰ ਸਾਹਿਬ ਦੇ ਉੱਤੇ ਇੱਕ ਜਾਨਲੇਵਾ ਜਿਹਨੂੰ ਕਹਿ ਸਕਦੇ ਹਾਂ ਹਮਲਾ ਹੋਇਆ ਸੀ?
ਦੁਖਦ ਗੱਲ ਹੈ, ਇਹ ਦੁਖਦ ਹੈ ਔਰ ਤਕਲੀਫਜਨਕ ਹੈ ਔਰ ਮੈਂ ਸਮਝਦਾ ਕਿ ਇਹ ਨਹੀਂ ਹੋਣਾ ਚਾਹੀਦਾ ਪੰਜਾਬ ਦੇ ਵਿੱਚ, ਹਿੰਦੂਆਂ ਨਾਲ ਗਲਤ ਹੋ ਰਿਹਾ। ਤੇ ਬਾਕੀ CP ਸਾਹਿਬ ਨੇ ਜੋ ਵੀ ਕੀਤਾ ਹੈ ਨਾ, ਔਰ ਇਹ ਤਾਂ ਬੰਦੇ ਫੜ ਲਏ ਗਏ, ਹੁਣ ਇਹਨਾਂ ਨੂੰ ਚਾਹੀਦਾ ਸੀਗਾ ਕਿ FIR ਜਿਹੜੀ ਹੈਗੀ ਗਨਮੈਨ ਤੇ ਵੀ ਦੇਣ, 120 ਵਿੱਚ ਲੈਣ ਉਹਨੂੰ।
ਕਿਸ ਤਰ੍ਹਾਂ ਦੇਖਦੇ ਹੋ ਕਿ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਜਿਹੜੀ ਵਾਇਰਲ ਹੋਈ ਆ, ਕਿਸ ਤਰ੍ਹਾਂ ਜਿਹੜੇ ਨਿਹੰਗ ਸਿੰਘ ਦਾ ਬਾਣਾ ਪਾਇਆ ਹੋਇਆ, ਲੇਕਿਨ ਉਹ ਸਿਵਲ ਹਸਪੀਟਲ ਦੇ ਵਿੱਚ ਉਹਨਾਂ ਦੇ ਮਗਰ ਲੱਗੇ ਹੋਣਗੇ ਜਾਂ ਉਹਨਾਂ ਨੇ ਕਿਸ ਤਰ੍ਹਾਂ ਟਾਈਮ ਚੱਕਿਆ ਹੋਏਗਾ ਕਿ ਜਿਸ ਤਰ੍ਹਾਂ ਹੀ ਉਹ ਬਾਹਰ ਆਉਂਦੇ ਨੇ ਤੇ ਉਹਨਾਂ ਦੇ ਉੱਪਰ ਜਿਹੜਾ ਜਾਨਲੇਵਾ ਹਮਲਾ ਕਰਦੇ ਨੇ, ਫਿਰ ਉਸ ਤੋਂ ਬਾਅਦ ਇੱਕ ਗਨਮੈਨ ਵੀ ਪਿੱਛੇ ਬੈਠਾ ਹੁੰਦਾ, ਲੇਕਿਨ ਕਿਤੇ ਨਾ ਕਿਤੇ ਲੱਗਦਾ ਵੀ ਗਨਮੈਨ ਨੂੰ ਵੀ ਦੇਖਣਾ ਚਾਹੀਦਾ ਸੀ ਕਿ ਉਹਨਾਂ ਦੇ ਉੱਪਰ ਅਟੈਕ ਹੋਇਆ।
ਗਨਮੈਨ ਨਾਮ ਦਾ ਸੀਗਾ ਔਰ ਰਲਿਆ ਹੋਇਆ ਸੀ ਉਹਨਾਂ ਨਾਲ, ਠੀਕ ਹੈ, ਉਹਨੇ ਮਿਲ ਕੇ ਮਰਵਾਇਆ ਔਰ ਬਾਅਦ 'ਚ ਉਹਨਾਂ ਨੂੰ ਭੱਜਣ 'ਚ ਮਦਦ ਕੀਤੀ। ਉਸ ਦੇ ਉੱਤੇ FIR ਹੋਣੀ ਚਾਹੀਦੀ, 120 ਵਿੱਚ ਲੈਣਾ ਚਾਹੀਦਾ ਉਹਨੂੰ, ਗ੍ਰਿਫਤਾਰੀ ਪੈਣੀ ਚਾਹੀਦੀ ਉਹਦੀ, ਇਹ ਜ਼ਰੂਰੀ ਹੈ। ਔਰ ਇਹਨਾਂ ਦੇ ਉੱਤੇ NSA ਲੱਗਣੀ ਚਾਹੀਦੀ ਸੀਗੀ, ਉਹ ਲੱਗੀ ਨਹੀਂ।
ਗਨਮੈਨ ਕਿਉਂ ਦਿੱਤੇ ਗਏ ਨੇ? ਗਨਮੈਨ ਜੇਕਰ ਆਪਣੀ ਸੁਰੱਖਿਆ ਵਾਸਤੇ ਲਿੱਤੇ ਗਏ ਨੇ, ਤੇ ਫਿਰ ਆਪਣੀ ਸੁਰੱਖਿਆ ਕਿਸ ਤਰ੍ਹਾਂ ਰਹੇਗੀ ਜੇਕਰ ਗਨਮੈਨ ਹੀ ਨਾਲ ਸਾਥ ਨਹੀਂ ਦੇਣਗੇ?
ਗਨਮੈਨ ਦੀ ਕੋਈ ਟ੍ਰੇਨਿੰਗ ਨਹੀਂ ਸੀ, ਬਿਲਕੁਲ ਟ੍ਰੇਨਿੰਗ ਲੈਸ ਸੀਗਾ ਔਰ ਅਗਰ ਟ੍ਰੇਨਿੰਗ ਹੁੰਦੀ ਤਾਂ ਉਹ ਕਾਬਲ ਆਪਣੀ ਸੁਰੱਖਿਆ ਕਰਦਾ। ਬਿਨਾਂ ਟ੍ਰੇਨਿੰਗ ਤੋਂ ਬੰਦਾ ਦਿੱਤਾ ਔਰ ਉਹ ਖਾਨਾ ਪੂਰਤੀ ਲਈ ਦਿੱਤਾ ਗਿਆ।
ਲੇਕਿਨ ਪੰਜਾਬ ਦੇ ਵਿੱਚ ਦੇਖਿਆ ਜਾਵੇ ਕਿ ਲਾਅ ਐਂਡ ਆਰਡਰ ਜਿਹੜਾ ਬਿਲਕੁਲ ਖਤਮ ਹੁੰਦਾ ਨਜ਼ਰ ਆ ਰਿਹਾ, ਕਿ ਜਗ੍ਹਾ ਜਗ੍ਹਾ ਦੇ ਉੱਤੇ ਇਸ ਤਰ੍ਹਾਂ ਕ੍ਰਾਈਮ ਜਿਹੜਾ ਵੱਧ ਰਿਹਾ ਨਜ਼ਰ ਆ ਰਿਹਾ।
ਲਾਅ ਐਂਡ ਆਰਡਰ ਤਾਂ ਇਹਨਾਂ ਨੇ ਛਿੱਕੇ ਟੰਗਤਾ ਹੋਇਆ ਔਰ ਇਹਨਾਂ ਨੂੰ ਇਹ ਚਾਹੀਦਾ ਸੀਗਾ ਕਿ ਸੁਰੱਖਿਆ ਦਾ ਪੂਰਾ ਯਕੀਨੀ ਬਣਾਵੇ ਔਰ ਯਕੀਨੀ ਸੁਰੱਖਿਆ ਨਹੀਂ ਸੀਗੀ। ਇੱਕ ਨਾਮ ਦਾ ਗਨਮੈਨ ਸੀਗਾ ਜਿਸ ਨੇ ਆਪਣਾ ਕੁਛ ਵੀ ਨਹੀਂ ਕੀਤਾ ਔਰ ਉਸ ਦੇ ਉੱਤੇ FIR ਹੋਣੀ ਚਾਹੀਦੀ ਹੈ।
ਕਿਸ ਤਰ੍ਹਾਂ ਅੰਦਰ ਤੁਸੀਂ ਮਿਲੇ ਹੋ ਥਾਪਰ ਸਾਹਿਬ ਨੂੰ, ਕੀ ਕੰਡੀਸ਼ਨ ਕਹਿ ਰਹੇ ਨੇ ਇਸ ਸਮੇਂ?
ਕੰਡੀਸ਼ਨ ਨਾਜ਼ੁਕ ਹੈ ਔਰ ਮੈਨੂੰ ਲੱਗਦਾ ਵੀ ਛੁੱਟੀ ਮਿਲਣ ਤੋਂ ਬਾਅਦ ਵੀ ਨਾਜ਼ੁਕ ਰਹੇਗੀ, ਕਿਉਂਕਿ ਬਹੁਤ ਇੰਜਰੀਜ਼ ਹੋ ਚੁੱਕੀਆਂ, ਕਈ ਆਪਰੇਸ਼ਨ ਚੱਲ ਰਹੇ ਉਹਨਾਂ ਦੇ ਮਾਈਨਰ, ਇੱਕ ਹੋਰ ਹੋਣਾ ਹਾਲੇ, ਬਾਂਹ ਦੇ ਉੱਤੇ ਕਈ ਫ੍ਰੈਕਚਰ ਹੈ।
ਲੇਕਿਨ ਅਮਿਤਸ਼ਰਮਾ ਜੀ, ਇੱਕ ਸਵਾਲ ਹੈ ਕਿ ਅਗਰ ਦੇਖਿਆ ਜਾਵੇ ਕਿ ਨਿਹੰਗ ਸਿੰਘ ਦਾ ਉਹਨਾਂ ਨੇ ਬਾਣਾ ਪਾਇਆ ਸੀ, ਲੇਕਿਨ ਉਹਨਾਂ ਨੇ ਇੱਕ ਬਾਣੇ ਨੂੰ ਵੀ ਕੁਝ ਨਹੀਂ ਸਮਝਿਆ ਕਿ ਸ਼ਰੇਆਮ ਜਿਹੜੀਆਂ ਨੇ ਤਲਵਾਰਾਂ ਚਲਾਈਆਂ ਗਈਆਂ ਨੇ।
ਗੁਰੂਆਂ ਦੇ ਸਿੱਖ ਨਹੀਂ ਹੈ ਉਹ। ਗੁਰੂਆਂ ਨੇ ਕਿਹਾ ਸੀਗਾ, ਚਿੜੀਆਂ ਨਾਲ ਬਾਜ ਲੜਾਵਾਂ ਤਦ ਗੋਬਿੰਦ ਸਿੰਘ ਨਾਲ ਲੜਾਵਾਂ ਕਹਾਵਾਂ। ਇਹ ਨਾ ਚਿੜੀਆਂ 'ਚ ਆਏ, ਨਾ ਬਾਜ਼ਾਂ 'ਚ ਆਏ, ਇਹ ਚਮਗਾਦੜ ਬਣ ਕੇ ਚਿੰਬੜ ਗਏ ਤੇ ਨਾ ਚਿੜੀਆਂ 'ਚ ਨਾ ਬਾਜ਼ਾਂ 'ਚ, ਨਾ ਗੁਰੂ ਦੇ ਸਿੱਖ ਹੈ ਇਹ।
ਤੇ ਇੱਕ ਸਵਾਲ ਹੋਰ ਆ ਕਿ ਜਿਸ ਤਰ੍ਹਾਂ ਸਿਵਲ ਹਸਪੀਟਲ ਦੇ ਬਿਲਕੁਲ ਬਾਹਰ ਜਦੋਂ ਉਹਨਾਂ ਦੇ ਉੱਪਰ ਅਟੈਕ ਕੀਤਾ ਗਿਆ ਤਲਵਾਰਾਂ ਦੇ ਨਾਲ, ਉਸ ਤੋਂ ਬਾਅਦ ਇੱਕ ਵਿਅਕਤੀ ਜਿਹੜਾ ਉੱਥੇ ਈ ਰਿਕਸ਼ਾ ਵਾ ਤੇ ਜਿਹੜਾ ਆਪ ਖੁਦ ਦੇਖੋ ਉਹਨਾਂ ਨੂੰ ਚੱਕ ਕੇ ਇੱਕ ਸਿਵਲ ਐਮਰਜੈਂਸੀ ਦੇ ਵਿੱਚ ਲੈ ਗਏ ਆ, ਲੇਕਿਨ ਲੋਕ ਰਾਹਗੀਰ ਦੇਖਦੇ ਰਹਿ ਗਏ ਕਿ ਸਾਡੇ ਨਾਲ ਵੀ ਇਸ ਤਰ੍ਹਾਂ ਨਾ ਹੋ ਜਾਵੇ, ਲੇਕਿਨ ਇੱਕ ਰਾਹਗੀਰਾਂ ਨੂੰ ਵੀ ਚਾਹੀਦਾ ਸੀ ਉੱਥੇ ਉਹਨਾਂ ਨੂੰ ਚੱਕ ਕੇ ਕਿਸੇ ਤਰ੍ਹਾਂ ਉਹਨਾਂ ਦੀ ਮਦਦ ਕੀਤੀ ਜਾਂਦੀ।
ਤਮਾਸ਼ਾ ਦੇਖਿਆ ਲੋਕਾਂ ਨੇ। ਬਹੁਤ ਨੇੜੇ ਪੁਲਿਸ ਦਾ ਉਹ ਸੀਗਾ, ਸੀਪੀ ਆਫਿਸ, ਸੀਪੀ ਕਹਿੰਦੇ ਏਸੀਪੀ ਦਾ ਆਫਿਸ ਸੀਗਾ, ਚੌਂਕੀ ਨੇੜੇ ਸੀਗੀ, ਡੇਢ ਘੰਟਾ ਪੁਲਿਸ ਨਹੀਂ ਆਈ। ਪੂਰੀ ਨੀਤੀ ਨਾਲ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਮਹਾਂਕਾਲ ਦੀ ਕਿਰਪਾ ਹੈ ਕਿ ਉਹ ਬਚ ਗਏ ਹੈ।
ਲੱਗਦਾ ਵੀ ਹੁਣ ਸੀਪੀ ਸਾਹਿਬ ਨੇ ਜਿਹੜੇ ਬੰਦੇ ਦੋ ਅਰੈਸਟ ਵੀ ਕਰ ਲਿੱਤੇ ਗਏ, ਲੇਕਿਨ ਤਿੰਨ ਬੰਦੇ ਸੀਗੇ, ਇਹ ਅਗਲੀ ਕਾਰਵਾਈ ਕਿਸ ਤਰ੍ਹਾਂ ਦੀ ਚਾਹੁੰਦੇ ਹੋ, ਮਤਲਬ ਕਿਸ ਤਰ੍ਹਾਂ ਹੁਣ ਕਰ
ਉਹ ਤਾਂ ਨਸ਼ੇੜੀ ਆ, ਨਿਹੰਗ ਵਿਹਲੇ ਆ, ਰੋਟੀ ਜਾਂ ਬਾਹਰ ਮਿਲਦੀ ਸੀ, ਅੰਦਰ ਜੇਲ੍ਹ 'ਚ ਮਿਲ ਜੇਗੀ। ਗ੍ਰਿਫਤਾਰ ਕਰਨ ਨੂੰ ਕਿਹੜੇ ਬਹੁਤ ਤੋਪ ਮਾਰਤੀ ਹੈ, ਹਨਾ, ਗੋਲੀ ਬਹੁਤ ਬੜਾ ਕੰਮ ਕਰਤਾ। ਠੀਕ ਹੈ, ਇਹ ਤੀਸਰਾ ਬੰਦਾ ਕਿੱਥੇ ਹੈ? ਤੇ ਜਿਹੜਾ ਬੰਦਾ ਸੀਗਾ, ਜਿਹੜਾ ਪੁਲਿਸ ਵਾਲਾ ਸੀਗਾ, ਉਸ ਦੇ ਉੱਤੇ FIR ਕਿਉਂ ਨਹੀਂ ਕੀਤੀ, ਹਨਾ? ਉਸ ਨੂੰ ਕਿਉਂ ਨਹੀਂ 120 20 ਵਿੱਚ ਲਿੱਤਾ? ਸਾਜ਼ਿਸ਼ ਦੇ ਅਧੀਨ ਮਰਵਾਇਆ ਉਹਨਾਂ ਨੇ, ਕੀ ਪਤਾ ਰਲਿਆ ਹੋਵੇ।
ਬਿਲਕੁਲ, ਅਮਿਤਸ਼ਰਮਾ ਜੀ ਸਾਡੇ ਨਾਲ ਮੌਜੂਦ ਸੀ, ਜਿਨ੍ਹਾਂ ਨਾਲ ਪੂਰੀ ਗੱਲਬਾਤ ਕੀਤੀ ਗਈ ਹੈ। ਮੋਹਾਲੀਤੋਂ ਸਪੈਸ਼ਲ ਆਪਣੀ ਪੂਰੀ ਟੀਮ ਦੇ ਨਾਲ ਜੋ ਥਾਪਰ ਸਾਹਿਬ ਦਾ ਬਿਲਕੁਲ ਪਤਾ ਲੈਣ ਦੇ ਲਈ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਪਹੁੰਚੇ ਸੀ, ਉਹਨਾਂ ਨਾਲ ਗੱਲਬਾਤ ਕੀਤੀ ਗਈ ਹੈ। ਸੋ ਔਰ ਅਗਲੀ ਅਪਡੇਟ ਜਲਦੀ ਹਾਜ਼ਰ ਹੋਵਾਂਗੇ, ਤੁਸੀਂ ਬਣੇ ਰਹੋ The Chirag News channel ਦੇ ਨਾਲ।